World Wide Scope Welfare Society Ghurka ਦੇ ਸਰਪ੍ਰਸਤ ਪਿੰਦੂ ਜੌਹਲ ਯੂਕੇ ਅਤੇ ਸਤਨਾਮ ਸਿੰਘ ਵਾੜਾ ਯੂਕੇ ਦੇ ਸਹਿਯੋਗ ਸਦਕਾ ਸਾਲਾਨਾ ਸਮਾਜ ਸੇਵੀ ਕਾਰਜ ਜੌਹਲ ਫਾਰਮ ਪਿੰਡ ਘੁੜਕਾ ਵਿਖੇ ਕਰਵਾਏ ਗਏ, ਜਿਨ੍ਹਾਂ ਵਿੱਚ ਅੱਖਾਂ ਦੇ ਮੁਫਤ ਚੈੱਕਅਪ ਕੈਂਪ ਅਤੇ ਆਪਰੇਸ਼ਨ ਕੈਂਪ, ਖੂਨਦਾਨ ਕੈਂਪ, ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਆਨੰਦ ਕਾਰਜ ਕਰਵਾਏ ਗਏ। ਸਮਾਗਮਾਂ ਦੇ ਆਖਰੀ ਦਿਨ ਗਿਆਰਾਂ ਜਨਵਰੀ ਨੂੰ ਇਕਵੰਜਾ ਸੌ ਨਵ ਜਨਮੀਆਂ ਬੱਚੀਆਂ ਦੀ ਲੋਹੜੀ ਦਾ ਸਮਾਗਮ ਯਾਦਗਾਰੀ ਹੋ ਨਿਬੜਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸਿਆਸੀ, ਸਮਾਜਿਕ ਅਤੇ ਪੰਜਾਬੀ ਗਾਇਕੀ ਨਾਲ ਸੰਬੰਧ ਰੱਖਣ ਵਾਲੀਆਂ ਸ਼ਖਸੀਅਤਾਂ ਸ਼ਾਮਲ ਹੋਈਆਂ, ਜਿਨ੍ਹਾਂ ਨੇ ਹਜ਼ਾਰਾਂ ਦੀ ਤਾਦਾਦ ਵਿੱਚ ਪੁੱਜੀਆਂ ਨੰਨ੍ਹੀਆਂ ਬੱਚੀਆਂ ਨੂੰ ਆਪਣਾ ਆਸ਼ੀਰਵਾਦ ਦਿੱਤਾ। ਨਵ ਜਨਮੀਆਂ ਬੱਚੀਆਂ ਅਤੇ ਮਾਪਿਆਂ ਦਾ ਜੌਹਲ ਫਾਰਮ ਘੁੜਕਾ ਵਿਖੇ ਪਹੁੰਚਣ ਤੇ ਢੋਲਾਂ ਦੇ ਨਾਲ ਸਵਾਗਤ ਕੀਤਾ ਗਿਆ। ਪੰਜਾਬ ਸਰਕਾਰ ਵੱਲੋਂ ਸਪੀਕਰ ਕੁਲਤਾਰ ਸਿੰਘ ਸੰਧਵਾਂ, ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਬ੍ਰਹਮ ਸ਼ੰਕਰ ਜਿੰਪਾ ਅਤੇ ਮੈਂਬਰ ਪਾਰਲੀਮੈਂਟ ਸੁਸ਼ੀਲ ਰਿੰਕੂ ਨੇ ਇਕਵੰਜਾ ਸੌ ਨਵ ਜਨਮੀਆਂ ਬੱਚੀਆਂ ਦੀ ਲੋਹੜੀ ਦੇ ਸਮਾਗਮ ਵਿੱਚ ਸ਼ਿਰਕਤ ਕਰਦਿਆਂ ਲੋਕਾਂ ਨੂੰ ਲੜਕੀਆਂ ਨੂੰ ਬਰਾਬਰੀ ਦੇ ਮੌਕੇ ਅਤੇ ਹੱਲਾਸ਼ੇਰੀ ਦੇਣ ਦਾ ਸੱਦਾ ਦਿੱਤਾ। ਇਸ ਤੋਂ ਇਲਾਵਾ ਜੋਗਿੰਦਰ ਸਿੰਘ ਮਾਨ, ਅਵਿਨਾਸ਼ ਚੰਦਰ ਕਲੇਰ ਅਤੇ ਹੋਰ ਰਾਜਨੀਤਿਕ ਆਗੂ ਵੀ ਆਪਣੀਆਂ ਹਾਜ਼ਰੀਆਂ ਲਗਵਾਉਣ ਪਹੁੰਚੇ, ਜਿਨ੍ਹਾਂ ਨੇ ਵਰਲਡ ਵਾਈਡ ਸਕੋਪ ਦੇ ਧੀਆਂ ਅਤੇ ਪੁੱਤਰਾਂ ਵਿਚਲੇ ਫਰਕ ਨੂੰ ਮਿਟਾਉਣ ਲਈ ਕੀਤੇ ਜਾ ਰਹੇ ਯਤਨਾਂ ਦੀ ਸ਼ਲਾਘਾ ਕੀਤੀ। ਇਸ ਮੌਕੇ ਤੇ ਨਾਮਵਰ ਪੰਜਾਬੀ ਗਾਇਕਾਂ ਵੱਲੋਂ ਸੱਭਿਆਚਾਰਕ ਗੀਤਾਂ ਰਾਹੀਂ ਧੀਆਂ ਨੂੰ ਪੁੱਤਰਾਂ ਦੇ ਬਰਾਬਰ ਰੁਤਬੇ ਦੇਣ ਦਾ ਸੰਦੇਸ਼ ਦਿੱਤਾ ਗਿਆ। ਗਾਇਕਾਂ ਵਿੱਚ ਮਨਮੋਹਨ ਵਾਰਸ, ਕਮਲ ਹੀਰ, ਫਿਰੋਜ਼ ਖਾਨ, ਬਲਰਾਜ ਬਿਲਗਾ, ਬੂਟਾ ਮੁਹੰਮਦ, ਦੇਪੀ ਮਖਸੂਸਪੁਰੀ ਆਦਿ ਸ਼ਾਮਲ ਸਨ। ਸੰਸਥਾ ਵੱਲੋਂ ਗਾਇਕ ਮਨਮੋਹਨ ਵਾਰਸ ਅਤੇ ਐਸ ਪੀ ਸਰਬਜੀਤ ਰਾਏ ਵੱਲੋਂ ਸਮੂਹ ਹਾਜ਼ਰ ਸ਼ਖਸੀਅਤਾਂ ਦਾ ਸਵਾਗਤ ਕੀਤਾ ਗਿਆ ਤੇ ਉਹਨਾਂ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਤੇ ਅਮਰੀਕ ਸਿੰਘ ਸੈਣੀ ਯੂਕੇ, ਜੋੜਾ ਬ੍ਰਦਰਜ਼, ਬਾਬਾ ਗੁਰਚਰਨ ਸਿੰਘ ਜੀ ਪੰਡਵਾ, ਡੀਆਈਜੀ ਬਲਦੇਵ ਸਿੰਘ ਟਾਈਗਰ, ਐਸਡੀਐਮ ਫਿਲੌਰ ਅਮਨਪਾਲ ਸਿੰਘ, ਦੀਪਕ ਬਾਲੀ, ਐਡਵੋਕੇਟ ਅਸ਼ਵਨੀ ਕੁਮਾਰ, ਤਰਲੋਚਨ ਸਿੰਘ ਜੌਹਲ, ਅਨੂਪ ਕੌਸ਼ਲ ਰਿੰਕੂ, ਮੋਨੂ ਰੁੜਕਾ, ਸਨੀ ਹੁੰਦਲ, ਜਸਵੀਰ ਸਿੰਘ ਰੁੜਕਾ, ਬੱਬੀ ਜੌਹਲ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਇਲਾਕੇ ਦੀਆਂ ਨਾਮਵਰ ਸ਼ਖਸੀਅਤਾਂ ਹਾਜ਼ਰ ਸਨ।
ਮੈਂ ਤਾਂ ਆਪਦੇ ਆਪ ਨੂੰ ਬੜਾ ਅ, ਭਾਗਾਂ ਵਾਲਾ ਸਮਝਦਾ ਜੀ ਕਿ ਅੱਜ ਮੈਂ ਅ, ਸਾਡੀਆਂ ਇੱਥੇ ਮਾਤਾਵਾਂ ਭੈਣਾਂ ਦੇ ਦਰਸ਼ਨ ਕਰੂੰਗਾ ਔਰ ਇਸ ਮੌਕਾ ਮੌਕੇ ਨੂੰ ਮਤਲਬ ਮੈਨੂੰ ਇੱਥੇ ਇਸ ਇਹ ਜਿਹੜਾ ਮੌਕਾ ਸੁਭਾਗ ਪ੍ਰਾਪਤ ਹੋਇਆ, ਉਹ ਪਿੰਦੂ ਜੌਹਲ ਹੋਰਾਂ ਦੇ ਜਿਹੜੇ ਅ, ਉੱਦਮ ਸਦਕਾ ਹੋਇਆ, ਲੇਕਿਨ ਮੈਨੂੰ ਲੈ ਕੇ ਮੈਨੂੰ ਵਾਰਸ ਸਾਹਿਬ ਲੈ ਕੇ ਆਏ। ਹਾਂਜੀ, ਇਹਨਾਂ ਨੇ ਮੈਨੂੰ ਅ, ਇਸ ਅ, ਮੁਬਾਰਕ ਮੌਕੇ ਤੇ ਆਉਣ ਦਾ ਸੱਦਾ ਦਿੱਤਾ ਸੀ। ਬਾਲੀ ਸਾਹਿਬ ਔਰ ਵਾਰਸ ਸਾਹਿਬ, ਇਹਨਾਂ ਦਾ ਤਾਂ ਮੈਂ ਮਤਲਬ ਦੇਣਾ ਹੀ ਨਹੀਂ ਦੇ ਸਕਦਾ ਜੀ। ਬਾਕੀ ਸਾਰੇ ਦਰਸ਼ਨ ਹੋ ਗਏ ਮਾਨ ਸਾਹਿਬ ਉਹਨਾਂ ਦੇ, ਸਾਰਿਆਂ ਦੇ ਤੁਹਾਡੇ ਦਰਸ਼ਨ ਹੋ ਗਏ।
ਬਹੁਤ ਹੋਰ ਵੱਡੀਆਂ ਹੋ ਗਈਆਂ ਜੀ, ਤੁਹਾਡਾ ਆਸ਼ੀਰਵਾਦ ਮਿਲੂਗਾ ਬੱਚਿਆਂ ਨੂੰ, ਉਹਨਾਂ ਦੀ ਜ਼ਿੰਦਗੀ ਤਰੱਕੀਆਂ ਕਰਨ ਉਹ ਹਨਾ, ਤੇ ਧੀ ਪੁੱਤ ਦਾ ਫਰਕ ਆਪਾਂ ਬਰਾਬਰਤਾ ਲਿਆਈਏ, ਗੁਰੂ ਸਾਹਿਬ ਦਾ ਜਿਹੜਾ ਸੁਨੇਹਾ ਹੈ।
ਜੀ, ਜੀ। ਜੀ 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 ਬਿਲਕੁਲ।
ਧੰਨਵਾਦ।
ਧੀਆਂ ਦੀ ਲੋਹੜੀ ਹੈ ਜਿਹੜੀ, ਪਿੰਦੂ ਜੋਹਲ ਜੀ ਵੱਲੋਂ ਮਨਾਈ ਜਾਂਦੀ ਹੈ, ਉਹਦੇ ਵਿੱਚ ਆ ਕੇ ਸ਼ਿਰਕਤ ਕੀਤੀ ਔਰ ਮੈਂ ਸਮਝਦਾ ਕਿ ਸਮੇਂ ਦੀ ਜ਼ਰੂਰਤ ਹੈ। ਅੱਜ ਮੈਂ ਸਮਝਦਾ ਕਿ ਜਿਹੜੇ ਇੱਦਾਂ ਦੇ ਜਿਹੜੇ ਪ੍ਰੋਗਰਾਮ ਹੈ, ਧੀਆਂ ਦੀ ਲੋਹੜੀ ਜਾਂ ਧੀਆਂ ਨੂੰ ਇਸ ਸਮਾਜ ਦੇ ਵਿੱਚ ਹੋਰ ਜ਼ਿਆਦਾ ਮੋਟੀਵੇਟ ਕਰਨ ਵਾਲੇ ਜਿਹੜੇ ਪ੍ਰੋਗਰਾਮ ਹੈ, ਉਹਨਾਂ ਕਰਕੇ ਹੀ ਅੱਜ ਦੇਸ਼ ਦੀ ਸੰਸਦ ਨੇ ਵੀ ਇਹ ਕਾਨੂੰਨ ਪਾਸ ਕੀਤਾ ਕਿ ਤੇਤੀ ਪਰਸੈਂਟ। ਮੈਂ ਸਮਝਦਾ ਕਿ ਅੱਜ ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਡੀਆਂ ਬੇਟੀਆਂ ਇਸ ਯੁੱਗ ਦੇ ਵਿੱਚ ਹਰ ਇੱਕ ਖੇਤਰ ਦੇ ਵਿੱਚ ਆਪਣਾ ਵਧੀਆ ਰੋਲ ਅਦਾ ਕਰ ਰਹੀਆਂ, ਚਾਹੇ ਉਹ ਪੜ੍ਹਾਈ ਦਾ ਖੇਤਰ ਹੈ, ਚਾਹੇ ਉਹ ਖੇਡਾਂ ਦਾ ਖੇਤਰ ਹੈ, ਚਾਹੇ ਉਹ ਪੋਲੀਟੀਕਲ ਖੇਤਰ ਹੈ। ਮੈਂ ਸਮਝਦਾ ਕਿ ਭੈਣਾਂ ਦਾ ਰੋਲ ਹੈ ਜਿਹੜਾ ਬਹੁਤ ਵਧੀਆ, ਔਰ ਇੱਦਾਂ ਦੇ ਜਿਹੜੇ ਮੋਟੀਵੇਸ਼ਨਲ ਪ੍ਰੋਗਰਾਮ ਹੁੰਦੇ ਆ, ਉਹਨਾਂ ਕਰਕੇ ਸਮਾਜ ਦੇ ਵਿੱਚ ਨਵੀਂ ਚੇਤਨਾ, ਨਵੀਂ ਅਵੇਅਰਨੈਸ ਆਉਂਦੀ ਹੈ। ਸੋ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸਾਰੇ ਪ੍ਰਬੰਧਕ ਵੀਰਾਂ ਦਾ ਔਰ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਾਂਗਾ ਕਿ ਇਸੇ ਤਰੀਕੇ ਨਾਲ ਇਹ ਪ੍ਰੋਗਰਾਮ ਹੈ ਜਿਹੜੇ ਧੀਆਂ ਨੂੰ ਮੋਟੀਵੇਟ ਕਰਨ ਵਾਲੇ, ਇਹ ਇਸੇ ਤਰੀਕੇ ਨਾਲ ਹੁੰਦੇ ਰਹਿਣ ਔਰ ਸਾਡਾ ਸਮਾਜ ਹੈ ਜਿਹੜਾ ਹੋਰ ਤਰੱਕੀ ਕਰੇ, ਸਾਡਾ ਸੂਬਾ ਤਰੱਕੀ ਕਰੇ, ਸਾਡਾ ਦੇਸ਼ ਤਰੱਕੀ ਕਰੇ। ਇਸ ਗੱਲ ਦੀ ਮੰਗਲ ਕਾਮਨਾ ਕਰਦਾ ਹੋਇਆ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਔਰ ਆਪਣੀ ਪਾਰਟੀ ਆਮ ਆਦਮੀ ਪਾਰਟੀ ਵੱਲੋਂ ਸਮੁੱਚੇ ਨਗਰ ਨੂੰ, ਸਮੁੱਚੇ ਇਲਾਕੇ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਪੇਸ਼ ਕਰਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਘੁੜਕਾ ਦੇ ਵਿੱਚ ਜੌਹਲ ਫਾਰਮ ਵਾਲੇ ਜਿਹੜੇ ਪਿੰਦੂ ਜੀ ਨੇ, ਤਕਰੀਬਨ ਹਰ ਸਾਲ ਜਿਹੜੀ ਧੀਆਂ ਦੀ ਲੋਹੜੀ ਮਨਾਉਂਦੇ ਆ, ਜੋ ਕਿ ਇੱਕ ਬਹੁਤ ਹੀ ਅੱਛਾ ਉਪਰਾਲਾ ਹੈ ਔਰ ਇਹਨਾਂ ਨੂੰ ਲਗਭਗ ਬਾਰਾਂ ਤੇਰਾਂ ਸਾਲ ਜਿਹੜੇ ਹੋ ਗਏ ਨੇ ਇਹਨੂੰ ਮਨਾਉਂਦੇ ਆ ਔਰ ਬਹੁਤ ਹੀ ਜਿਹੜਾ ਇਹਦੇ 'ਚ ਬੱਚੇ ਬੱਚੀਆਂ ਆ ਕੇ ਇੰਜੋਏ ਕਰਦੇ ਨੇ ਔਰ ਸਾਰਾ ਜਿਹੜਾ ਨੇੜੇ ਤੇੜੇ ਦੇ ਪਿੰਡ ਨੇ ਉਹ ਇਕੱਠੇ ਹੁੰਦੇ ਆ। ਇਸ ਤਰ੍ਹਾਂ ਦੇ ਇਕੱਠ ਜਿਹੜੇ ਬਹੁਤ ਦੇਰ ਬਾਅਦ ਦੇਖਣ ਨੂੰ ਮਿਲਦੇ ਨੇ ਔਰ ਇਹ ਬੜਾ ਅੱਛਾ ਉਪਰਾਲਾ ਹੈ। ਇਹਨਾਂ ਨੂੰ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਔਰ ਉਮੀਦ ਕਰਦਾ ਵੀ ਇਹ ਕੰਟੀਨਿਊ ਰੱਖਣਗੇ ਔਰ ਮੈਨੂੰ ਇੱਥੇ ਬੁਲਾਉਣ 'ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ।
ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਵਰਲਡ ਵਾਈਡ ਸਕੋਪ ਸੰਸਥਾ ਜਿਹੜੀ ਹੈਗੀ ਆ, ਉਹ ਹਰੇਕ ਸਾਲ ਸਮਾਜਿਕ ਕੰਮਾਂ ਦੇ ਵਿੱਚ ਆਪਣਾ ਯੋਗਦਾਨ ਪਾਉਂਦੀ ਹੈ। ਇਸ ਵਾਰ ਵੀ ਜਿਹੜਾ ਹੈਗਾ ਉਹ ਪੰਜ ਜਨਵਰੀ ਤੋਂ ਲਗਾਤਾਰ ਜਿਹੜਾ ਹੈਗਾ ਉਹ ਸਮਾਜਿਕ ਸੇਵਾ ਦੇ ਜਿਹੜੇ ਕੰਮ ਹੈਗੇ ਆ, ਉਹ ਸੰਸਥਾ ਵੱਲੋਂ ਕੀਤੇ ਜਾ ਰਹੇ ਆ। ਜਿਵੇਂ ਕਿ ਖੂਨਦਾਨ ਕੈਂਪ ਹੈਗਾ, ਉਸ ਤੋਂ ਬਾਅਦ ਅੱਖਾਂ ਦੀ ਅੱਖਾਂ ਦਾ ਕੈਂਪ ਹੈਗਾ, ਉਸ ਤੋਂ ਬਾਅਦ ਜਿਹੜੀਆਂ ਜ਼ਰੂਰਤਮੰਦ ਬੱਚੀਆਂ ਹੈਗੀਆਂ ਉਹਨਾਂ ਦੇ ਵਿਆਹ ਸੀਗੇ, ਉਸ ਤੋਂ ਬਾਅਦ ਇਲਾਕੇ ਦੀ ਸੁੱਖ ਸ਼ਾਂਤੀ ਵਾਸਤੇ ਜੋ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਕਰਾਏ ਗਏ ਹੈਗੇ ਆ ਸੰਸਥਾ ਵੱਲੋਂ। ਔਰ ਅੱਜ ਜਿਹੜੀ ਸੀਗੀ ਇਕਵੰਜਾ ਸੌ ਬੱਚਿਆਂ ਦੀ ਲੋਹੜੀ ਜਿਹੜੀ ਸੀਗੀ ਉਹ ਪਾਈ ਗਈ ਆ ਸੰਸਥਾ ਵੱਲੋਂ। ਹਰੇਕ ਸਾਲ ਦੀ ਤਰ੍ਹਾਂ ਪਿਛਲੇ ਤੇਰਾਂ ਸਾਲ ਤੋਂ ਇਹ ਤੇਰ੍ਹਵਾਂ ਪ੍ਰੋਗਰਾਮ ਹੈਗਾ ਜਿਹੜਾ ਕਿ ਲਗਾਤਾਰ ਸੰਸਥਾ ਜਿਹੜੀ ਹੈ ਇਹ ਕੰਮ ਜਿਹੜੀ ਹੈ ਉਹ ਕਰ ਰਹੀ ਹੈ। ਇਹਦਾ ਮੇਨ ਮੰਤਵ ਇਹੀ ਹੈ ਕਿ ਇਹ ਬੱਚੀਆਂ ਔਰ ਬੱਚਿਆਂ ਵਿੱਚ ਕੋਈ ਅੰਤਰ ਸਮਾਜ ਨਾ ਸਮਝੇ। ਬੱਚੀ ਔਰ ਬੱਚੇ ਜਿਹੜੇ ਆ ਉਹ ਇੱਕੋ ਹੀ ਆ। ਉਹ ਦੋਨੇ ਜਿਹੜੇ ਹੈਗੇ ਆ ਉਹ ਪੇਰੈਂਟਸ ਵਾਸਤੇ ਬਹੁਤ ਮਹੱਤਵਪੂਰਨ ਹਨ ਤੇ ਉਹਨਾਂ ਦੋਨਾਂ ਦੀ ਸਾਨੂੰ ਉਸੇ ਤਰੀਕੇ ਨਾਲ ਪਰਵਰਿਸ਼ ਜਿਹੜੀ ਕਰਨੀ ਚਾਹੀਦੀ ਹੈ। ਬੱਚੀਆਂ ਜਿਹੜੀਆਂ ਉਹ ਪੇਰੈਂਟਸ ਦਾ ਜ਼ਿਆਦਾ ਮੋਹ ਕਰਦੀਆਂ ਹੈ ਬੱਚਿਆਂ ਨਾਲੋਂ। ਸੋ ਇਸ ਅੰਤਰ ਨੂੰ ਮਿਟਾਉਣ ਵਾਸਤੇ ਜਿਹੜਾ ਹੈਗਾ ਕਾਰਜ ਅੱਜ ਸ਼ੁਰੂ ਕੀਤਾ ਸੀਗਾ। ਇਹਦੇ ਵਿੱਚ ਸਾਰੇ ਜਿਹੜੇ ਆਪਣੇ ਵਰਲਡ ਵਾਈਡ ਸੰਸਥਾ ਦੇ ਸਾਡੇ ਸੰਸਥਾਪਕ ਪਿੰਦੂ ਜੌਲ ਜੀ ਨੇ ਔਰ ਸਾਡੀ ਸਾਰੀ ਟੀਮ, ਸਮੁੱਚੀ ਟੀਮ, ਮਨਮੋਹਨ ਭਾਰਤ ਜੀ, ਮੰਗੀ ਮਾਲ ਜੀ ਔਰ ਆਪਣੇ ਚਾਚਾ ਤਰਲੋਚਨ ਜੀ, ਰਿੰਕੂ ਜੀ ਔਰ ਸਾਰੀ ਪ੍ਰੈਸ ਮੀਡੀਆ ਦਾ ਵੀ ਮੈਂ ਵਿਸ਼ੇਸ਼ ਤੌਰ ਤੇ ਇੱਥੇ ਜ਼ਿਕਰ ਕਰਨਾ ਚਾਹੁੰਦਾ ਕਿ ਉਹਨਾਂ ਦਾ ਵੀ ਮੈਂ ਧੰਨਵਾਦ ਕਰਨਾ ਚਾਹੁੰਦਾ ਹਾਂ ਕਿ ਉਹ ਜਿਹੜੇ ਇਸ- ਇਸ ਤਰ੍ਹਾਂ ਦੇ ਸਮਾਜ ਸੇਵੀ ਕੰਮ ਹੈਗੇ ਆ, ਨਿਸ਼ਕਾਮ ਸੇਵਾ ਵਾਲੇ ਜਿਹੜੇ ਕੰਮ ਹੈਗੇ ਆ, ਉਹਨੂੰ ਅ, ਬਹੁਤ ਅੱਛੇ ਤਰੀਕੇ ਨਾਲ ਜਿਹੜੇ ਉਹ ਸਮਾਜ ਦੇ ਵਿੱਚ ਰੱਖਦੇ ਆ ਤਾਂ ਕਿ ਜਿਹੜੇ ਹੋਰ ਲੋਕੀ ਆ ਉਹ ਵੀ ਇਹ ਕੰਮਾਂ ਵਾਸਤੇ ਉਤਸ਼ਾਹਤ ਹੋਣ। Thank you very much ਤੁਹਾਡੇ ਸਾਰਿਆਂ ਦਾ।